ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਚੌਵੀਵਾਂ ਬਚਨ, ਸੁਖਮਨੀ ਸਾਹਿਬ ਜੀ ਦਾ ਪਾਠ ਸਾਰਾ ਨਾਮ ਦਾ ਹੀ ਸਰੂਪ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਪੱਚੀਵਾਂ ਬਚਨ, ਜਦ ਸੁਖਮਨੀ ਭਾਵ ਸੁੱਖਾਂ ਦੀ ਮਣੀ ਤੁਹਾਡੇ ਕੋਲ ਹੈ ਤਾਂ ਫਿਰ ਕਾਹਦਾ ਘਾਟਾ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਛੱਬੀਵਾਂ ਬਚਨ, ਇਹ ਜੋ ਗੁਰਬਾਣੀ ਹੈ, ਇਹ ਉਹ ਪੌੜੀਆਂ ਹਨ ਜੋ ਦਰਗਾਹ ਨੂੰ ਲੈ ਜਾਣਗੀਆਂ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਸਤਾਈਵਾਂ ਬਚਨ, ਗੁਰੂ ਕੋਲੋਂ ਸਿਰਫ ਇੱਕੋ ਹੀ ਚੀਜ਼ ਮੰਗੋ, ਉਹ ਕਿ ਸਾਨੂੰ ਆਪਣਾ ਬਣਾ ਲਓ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਅਠਾਈਵਾਂ ਬਚਨ, ਦਾਨ ਦਾਨ ਕਰਨ ਬਾਬਤ ਦਾਨ ਕਰਕੇ ਮਾਣ ਨਾ ਕਰੋ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਉਨੱਤੀਵਾਂ ਬਚਨ, ਮੀਂਹ ਸਭ 'ਤੇ ਪੈਂਦਾ ਹੈ, ਪਰ ਲਾਭ ਉਹ ਉਠਾਉਂਦੇ ਹਨ ਜਿਨ੍ਹਾਂ ਦੇ ਖੇਤ ਵਾਹੇ ਹੋਏ ਤੇ ਵੱਟ ਪਾਏ ਹੋਏ ਹੁੰਦੇ ਹਨ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਤੀਹਵਾਂ ਬਚਨ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹੀ ਸਭ ਕੁਝ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਇਕੱਤੀਵਾਂ ਬਚਨ, ਹੇ ਭਾਈ, ਗੁਰੂ ਸਾਹਿਬ ਜੀ ਦੀ ਉਚਾਰੀ ਹੋਈ ਬਾਣੀ ਆਤਮਿਕ ਜੀਵਨ ਦੇਣ ਵਾਲੇ ਬਚਨ ਹਨ। ਜਿਹੜਾ ਮਨੁੱਖ ਇਸ ਬਾਣੀ ਨੂੰ ਜਪਦਾ ਹੈ, ਉਸ ਦੀ ਉੱਚੀ ਆਤਮਿਕ ਆਸਥਾ ਬਣ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਬੱਤੀਵਾਂ ਬਚਨ, ਇਹ ਅਨਮੋਲ ਸਵਾਸ ਲੱਖਾਂ ਨਾਲ ਵੀ ਨਹੀਂ ਖਰੀਦੇ ਜਾ ਸਕਦੇ, ਕਿਉਂਕਿ ਸਵਾਸ ਮੁੱਲ ਨਹੀਂ ਵਿਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।